ਕੇਟੀ ਜੀ, ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ ਕਿਵੇਂ ਲੱਗਾ?
ਅੱਛਾ ਲੱਗਿਆ ਮੈਨੂੰ, ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਬਹੁਤ ਸੋਹਣਾ ਲੱਗਾ। ਟਾਈਮ ਚੇਂਜ ਹੋ ਰਿਹਾ ਸੀਗਾ ਨਾ, ਬੈਕ ਜਾ ਰਹੇ ਸੀਗੇ, ਫਰੰਟ ਜਾ ਰਹੇ ਸੀਗੇ, ਤੇ ਹੁਣ ਦੋ ਸਤਾਈ ਸੌ ਪਚਵੰਜਾ ਦੇ ਵਿੱਚ ਚਲੇ ਗਏ ਹੋ, ਉਹਦੇ ਵਿੱਚ ਤੁਸੀਂ ਨਜ਼ਰ ਆਉਂਗੇ। ਅਨਾਉਂਸ ਵੀ ਹੋ ਗਿਆ ਕਿ ਦੋ ਹਜ਼ਾਰ ਛੱਬੀ ਚ ਫਿਲਮ ਆਊਗੀ।
ਕੇਟੀ is requesting that ਤੁਸੀਂ ਸਾਰੇ ਮੂਵੀ ਦੇਖਣ ਜਾਓ। Thank you.
ਸਾ ਰੇਡੀਓ ਰਿਟਰਨ ਦਾ ਅੱਜ ਪ੍ਰੀਮੀਅਰ ਸੀ, ਤਾਂ ਸਾਡੇ ਨਾਲ ਕੇਟੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੇਟੀ ਜੀ, ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ ਕਿਵੇਂ ਲੱਗਾ?
ਅੱਛਾ ਲੱਗਿਆ ਮੈਨੂੰ, ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਬਹੁਤ ਸੋਹਣਾ ਲੱਗਿਆ।
Thank you. ਕੰਮ ਦੇਖਿਆ ਪੂਰਾ? You liked it?
Ma'am, film ਤੁਸੀਂ ਅੱਜ ਪੂਰੀ ਦੇਖੀ ਹੈ ਨਾ, ਕੀ ਕੁਝ ਖਾਸ ਲੱਗਿਆ ਆਪਣੀ ਫਿਲਮ ਦੇ ਵਿੱਚ?
ਸੀਰੀਅਸਲੀ, ਜਦੋਂ ਸ਼ੂਟ ਹੋ ਰਹੀ ਸੀ ਤਾਂ ਇਹ ਚੀਜ਼ ਨਹੀਂ ਪਤਾ ਲੱਗ ਰਹੀ ਸੀ ਕਿ ਅਸੀਂ ਕੀ ਸ਼ੂਟ ਕਰ ਰਹੇ ਹਾਂ, ਕਿਉਂਕਿ ਜਾਂ ਤੇ ਗ੍ਰੀਨ ਸਕਰੀਨ ਸੀ ਜਾਂ ਫਿਰ ਬਲੂ ਸੀਗੀ, ਹੈ ਨਾ? ਸਾਨੂੰ ਇਹ ਵੀ ਨਹੀਂ ਪਤਾ ਸੀ ਅਸੀਂ ਜਾ ਕਿੱਥੇ ਰਹੇ ਹਾਂ, ਆ ਕਿੱਥੇ ਰਹੇ ਹਾਂ, ਫਾਈਟ ਕਿਵੇਂ ਹੋ ਰਹੀ ਹੈ, but now we can see that, so ਵਧੀਆ ਲੱਗਿਆ।
ਅ, ਤਾਂ ਜਿਵੇਂ ਕਦੇ ਤਾਂ ਤੁਸੀਂ ਅ, ਮਤਲਬ ਜਦੋਂ ਉਹ ਟਾਈਮ ਚੇਂਜ ਹੋ ਰਿਹਾ ਸੀਗਾ ਨਾ, ਬੈਕ ਜਾ ਰਹੇ ਸੀਗੇ, ਫਰੰਟ ਜਾ ਰਹੇ ਸੀਗੇ, ਤੇ ਹੁਣ ਦੋ ਅ, ਸਤਾਈ ਸੌ ਪਚਵੰਜਾ ਦੇ ਵਿੱਚ ਚਲੇ ਗਏ ਹੋ, ਉਹਦੇ ਵਿੱਚ ਤੁਸੀਂ ਨਜ਼ਰ ਆਉਂਗੇ। ਅਨਾਉਂਸ ਵੀ ਹੋ ਗਿਆ ਕਿ ਦੋ ਹਜ਼ਾਰ ਛੱਬੀ ਚ ਫਿਲਮ ਆਊਗੀ।
ਪਰਮਾਤਮਾ ਦੇ ਉੱਤੇ ਤੇ ਆਡੀਅੰਸ ਦੇ ਉੱਤੇ ਹੈ ਕਿ ਅਸੀਂ ਦਿਖਣਾ ਚਾਹੁੰਦੇ ਹਾਂ। ਤੁਸੀਂ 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 ਕੀ ਕਹਿੰਦੇ ਹੁੰਦੇ ਨੇ, ਸਪੋਰਟ ਕਰੋ ਸੋ that ਅਸੀਂ ਫਿਰ ਬਣਾ ਸਕੀਏ ਜੀ।
ਤਾਂ ਜਿਹੜੇ ਦਰਸ਼ਕ ਤੁਹਾਡੀ ਵੀਡੀਓ ਦੇਖ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕੱਲ ਫਿਲਮ ਰਿਲੀਜ਼ ਹੋ ਰਹੀ?
ਜੀ, ਕੁਝ ਵੱਖਰਾ ਇਨੀਸ਼ੀਏਟਿਵ ਕੀਤਾ ਹੈ, ਨਾਰਮਲ ਨਾਲੋਂ ਹਟ ਕੇ। ਇਹ ਸਟੈਪ ਸੀਗਾ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲਾ, ਹੈ ਨਾ? ਤੇ ਹੁਣ ਹੁਲਾਰਾ ਜਾਂ ਹੁੰਗਾਰਾ ਉਹ ਤੁਹਾਡੇ ਵੱਲੋਂ ਮਿਲਣਾ ਹੈ, ਤੇ ਤੁਸੀਂ ਦੱਸੋ, ਵੇਖੋ ਜਾ ਕੇ ਕਿ ਐਵੇਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਇਹ ਮੇਰੀ ਆਡੀਅੰਸ ਦੇ ਅੱਗੇ ਰਿਕੁਐਸਟ ਹੈ। ਯਾ ਤੇ ਦੇਖੋ ਕੇਟੀ ਕੀ ਕਰਦੀ ਹੈ ਉਹਦੇ ਵਿੱਚ।
ਤੁਸੀਂ ਆਪਣਾ ਇੱਕ ਡਾਇਲੌਗ ਬੋਲ ਕੇ ਦਿਖਾਓਗੇ?
Yeah. Uh, which one you want? Okay. Katie is requesting that ਤੁਸੀਂ ਸਾਰੇ ਮੂਵੀ ਦੇਖਣ ਜਾਓ। Thank you.
Ma'am, ਕੱਲ ਦੀ ਡੇਟ ਇੱਕ ਵਾਰ ਤੁਸੀਂ ਵੀ ਬੋਲ ਦਿਓ, ਵੈਸੇ ਪਤਾ ਹੀ ਹੈ ਸਭ ਨੂੰ।
ਬਾਈ ਨਵੰਬਰ ਸਾਰੇ ਥੀਏਟਰਸ ਦੇ ਵਿੱਚ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਕੰਮ ਦੇਖੋ, ਵੇਖੋ ਅਸੀਂ ਕੀ ਵੱਖਰਾ ਲਿਆਂਦਾ ਤੁਹਾਡੇ ਲਈ।
Thank you ma'am.
Thank you so much, thank you.